ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ। ਤੇ ਗਾਇਸ, ਸਾਡਾ ਅੱਜ ਦਾ ਵਲੌਗ ਹੈਗਾ ਜੀ, ਤੇ ਪਹਿਲਾਂ ਤੇ ਮੇਰੇ ਵੱਲੋਂ ਸਾਰਿਆਂ ਨੂੰ ਹੈਪੀ ਲੋਹੜੀ, ਕਿਉਂਕਿ ਅੱਜ ਹੈਗੀ ਜੀ ਹੈਪੀ ਲੋਹੜੀ ਤੇ ਆਪਾਂ ਲੋਹੜੀ ਤੇ ਹੀ ਕੁਝ ਸਪੈਸ਼ਲ ਬਣਾਉਣ ਲੱਗੇ ਵਾਂ। ਜਿੱਦਾਂ ਤੁਸੀਂ ਸਾਰਿਆਂ ਨੇ ਦਾਲ ਵਾਲੀ ਤੇ ਟਿੱਕੀ ਖਾਧੀ ਹੋਣੀ ਵਾ, ਬਟ ਆਪਾਂ ਕੁਝ ਸਪੈਸ਼ਲ ਤਰੀਕੇ ਨਾਲ ਅੱਜ ਬਣਾਉਣ ਲੱਗੇ ਵਾਂ। ਆਪਾਂ ਬਣਾਉਣ ਲੱਗੇ ਵਾਂ ਜੀ ਮੇਥੀ ਤੇ ਦੂਜੀ ਕਿਹੜੀ ਟਿੱਕੀ ਮੰਮੀ?
ਆਲੂ ਦੀ।
ਮੇਥੀ ਤੇ ਆਲੂ ਦੀ ਟਿੱਕੀ ਬਣਾਉਣ ਲੱਗੇ, ਕਿਉਂਕਿ ਆਪਾਂ ਦਾਲ ਵਾਲੀ ਵਿੱਚ ਚੌਲਾਂ ਦਾ ਆਟਾ ਆਪਾਂ ਖੁਦ ਆਪਣੇ ਘਰ ਹੀ ਬਣਾਉਣਾ ਵਾ ਤੇ ਉਹ ਸਾਰਾ ਕੁਝ ਹੀ ਤੁਹਾਨੂੰ ਵਿਖਾਉਂਦੇ ਵਾਂ। ਤੇ ਚਲੋ ਆਪਾਂ ਮਿਲਦੇ ਹਾਂ ਜੀ ਤੁਹਾਨੂੰ ਹੁਣ ਰੈਸਪੀ ਦੇ ਨਾਲ। ਗਾਇਸ, ਵੇਖ ਸਕਦੇ ਜੋ ਆ ਇਮਲੀ ਆ ਤੇ ਆਪਾਂ ਇਹਦਾ ਕੀ ਬਣਾਉਣਾ ਮੰਮੀ? ਇਮਲੀ ਦਾ, ਇਮਲੀ ਦੀ ਪਹਿਲਾਂ ਬਣਾਉਣੀ ਆਪਾਂ ਚਟਨੀ।
ਇਮਲੀ ਚਟਨੀ।
ਤੇ ਗਾਇਸ, ਚਲੋ ਵੇਖਦੇ ਚਾਹੇ ਇਹਦੇ ਵਿੱਚ ਮਿਕਸ ਕਰੀਏ ਚਟਨੀ ਦਾ ਵਲੌਗ ਤੇ ਉਹਦਾ। ਤੇ ਇੱਧਰ ਮੰਮੀ ਨੇ ਚੌਲਾਂ ਦਾ ਆਟਾ ਲੱਗੇ ਬਣਾਉਣ।
ਨਹੀਂ ਮੋਟੀ, ਇੱਥੇ ਗੁੜ ਤੇ ਗੁੜ ਕਿੱਧਰ ਗਿਆ?
ਆਪਾਂ ਆਲੂ ਬੋਇਲ
ਨਮਕ ਪਾ ਕੇ ਧਰਤੇ। ਭੈਣ ਜੀ, ਗੁੜ ਗਵਾ ਗਏ।
ਆ ਵੇਖੋ ਗਾਇਸ, ਇਹਨਾਂ ਨੂੰ ਆਪਾਂ ਇੰਨਾ ਨਹੀਂ ਕਰਨਾ। ਆਪਾਂ ਲਏ ਦੋ ਕੀ ਆਲੂ ਇੰਨੇ ਨਹੀਂ ਹਨਾ, ਦੋ ਕੁ ਆਲੂ
ਆ ਦੋ ਤਿੰਨ ਆਲੂ ਹੀ ਆ।
ਆਹ ਇੰਨੇ ਹੀ ਹੁੰਦੇ। ਤੇ ਆਹ ਕੀ ਆ?
ਚਟਨੀ ਬਣਾਉਣ ਲਈ ਗੁੜ, ਗੁੜ ਦੀ ਬਣਾਉਣੀ, ਕੁਛ ਕੁਛ ਚੀਨੀ ਪਾਵਾਂਗੇ।
ਅੱਛਾ।
ਹਾਂਜੀ।
ਤੇ ਗਾਇਸ, ਕੁਛ ਗੁੜ ਦੀ ਵੀ ਬਣਾਉਣੀ ਆ ਤੇ ਕੁਛ ਦੂਜੇ ਦੀ ਵੀ ਬਣਾਉਣੀ। ਇੱਧਰ ਆਪਾਂ ਲੋਹੜੀ ਵਾਲੇ ਫੁੱਲ ਲੈ ਕੇ ਰੱਖੇ ਸੀ ਪਹਿਲਾਂ ਹੀ। ਗਾਇਸ, ਆਪਾਂ ਬਣਾਉਣੀ ਆ ਦੋ ਚਟਨੀਆਂ। ਤੇ ਗਾਇਸ, ਆਪਾਂ ਲੱਗੇ ਆ ਦੋ ਚਟਨੀਆਂ ਬਣਾਉਣ, ਇੱਕ ਖੱਟੀ ਮਿੱਠੀ ਤੇ ਕਿਹੜੀ
ਇੱਕ
ਲਾਲ।
ਪੁਦੀਨੇ ਦੀ ਤੇ ਧਨੀਏ ਦੀ।
ਬਦਾਮ ਖਾ ਲਓ ਗਾਇਸ ਪੁਦੀਨੇ ਦੇ। ਮੰਮੀ ਲੱਗੀ ਸ਼ੁਰੂ ਕਰਨ। ਆ ਕੇ ਲੈ ਲਿਆ ਹੁੰਦੀ।
ਇਹ ਧਨੀਆ।
ਹੋਰ ਸਾਰਾ ਧਨੀਆ ਹੀ ਆ।
ਧਨੀਆ ਤੇ ਪੁਦੀਨਾ ਵਿੱਚ।
ਅੱਛਾ।
ਆਹ ਵੀ ਪੁਦੀਨਾ, ਆਹ ਪੁਦੀਨਾ ਥੋੜਾ ਜਿਹਾ ਅੱਜ ਕੱਲ੍ਹ ਨਿੱਕਾ ਨਿੱਕਾ ਹੁੰਦਾ ਨਾ, ਕੋਠੇ ਤੋਂ ਮੈਂ ਲਿਆਂਦਾ ਆਪਣਾ ਹੀ, ਆਪਣਾ ਧਨੀਆ ਤੋੜਿਆ ਸੀ।
Okay okay.
ਹਾਂ, ਇਹਦਾ ਟੇਸਟ ਬਹੁਤ ਵਧੀਆ ਹੁੰਦਾ। ਆਹ ਮਿਰਚਾਂ ਮਿਰਚਾਂ ਲੈ।
ਇਹ ਆਪਣੀ ਪਹਿਲੀ ਚਟਨੀ ਦਾ ਸਮਾਨ।
ਇੱਕ ਚਟਨੀ ਦਾ ਸਮਾਨ ਹੈ। ਇਹਨਾਂ ਨੂੰ ਲੱਗੀ ਮੈਂ ਕਰਨ ਮਿਕਸੀ ਗ੍ਰਾਈਂਡ।
ਪਹਿਲਾਂ ਮੰਮੀ ਨੇ ਪਾਤਾ ਹੈ ਧਨੀਆ।
ਧਨੀਆ ਤੇ ਪੁਦੀਨਾ ਵਿੱਚ ਹੀ ਇਕੱਠਾ ਹੀ।
ਨਮਕ,
ਥੋੜਾ ਚਿੱਟਾ ਨਮਕ, ਥੋੜਾ ਕਾਲਾ ਵੀ ਪਾਉਣਾ।
ਬਲੈਕ ਸਾਲਟ।
ਥੋੜਾ ਜਿਹਾ ਅੰਦਾਜ਼ੇ ਨਾਲ ਬਸ।
ਤੇ ਗਾਇਸ
ਨਿੰਬੂ ਕਿੱਥੇ?
ਆਇਆ ਜੀ ਸਾਡਾ ਪਾਪਾ। ਪਾਪਾ ਜੀ ਕਹਿੰਦੇ ਕਿਤੇ ਚਟਨੀ ਬਣੇ ਤੇ ਮੈਂ ਖਾਵਾਂ। ਹਨਾ ਪਾਪਾ?
ਅੱਧਾ ਕੁ ਨਿੰਬੂ ਵੀ ਪਾਉਣਾ ਗਾਇਸ,
ਅੱਧਾ ਕੀ ਪਾਉਣਾ ਹੈ
ਖੱਟੀ ਮਿੱਠੀ ਜਿਹੀ ਹੋ ਜਾਊਗੀ ਨਾ ਚਟਨੀ ਫਿਰ।
ਹੁਣ? ਕੀ ਰਹਿ ਗਿਆ
ਪਾ ਲਓ ਥੋੜ੍ਹਾ ਜਿਹਾ।
ਗਾਇਸ ਹੁਣ?
ਬਰਫ ਨਾ ਮੇਰੇ ਭਾਵੇਂ ਵਿੱਚ ਭੈਣ ਜੀ।
ਗਾਇਸ ਵੇਖੋ ਸਮੈਲ ਕਿੰਨੀ ਘੈਂਟ ਆਉਂਦੀ।
ਉਹ ਬਟਾ ਵਾਲੀ ਉਹ ਵਾਲਾ
ਬਰਫ਼ ਵੀ ਕਰਨੀ ਕਿਉਂਕਿ ਠੰਡਿਆਈ ਜਿਹੀ ਹੋ ਜੂਗੀ ਨਾ।
ਥੋੜ੍ਹੀ ਬਰਫ ਪਾਉਣੀ ਵਿੱਚ, ਖਰਾਬ ਨਹੀਂ ਹੁੰਦੀ ਬਰਫ ਨਾਲ ਚਟਨੀ।
ਲੈ ਮੈਂ ਪਾਵਾਂ। ਮੰਮਾ ਮੈਂ ਕਰਦਾ, ਤੂੰ ਵੀਡੀਓ ਬਣਾ ਮੇਰੀ।
ਮੈਂ ਤਾਂ ਦੇਖ ਸਕਦੇ ਗਾਇਸ, ਰੋਬਨ ਸਾਡੀ ਹਰੀ ਚਟਨੀ ਬਣਾ ਰਹੀ ਆ ਪੁਦੀਨੇ ਦੀ।
ਗਾਇਸ ਮੈਂ ਬਣਾਉਣ ਲੱਗੀ।
ਹਾਂ, ਦੇਖ ਸਕਦੇ ਗਾਇਸ ਕਿੰਨੀ ਵਧੀਆ ਬਣ ਗਈ ਹੈ। ਹੁਣ ਮੈਂ ਕੌਲੀ ਚ ਕੱਢਦੀ, ਫਿਰ ਤੁਹਾਨੂੰ ਦਿਖਾਉਂਗੀ। ਸਾਡੇ ਹੋ ਗਈ ਬੋਲ,
ਗਾਇਸ ਮੰਮੀ ਕੱਢਣ ਲੱਗੀ ਚਟਨੀ।
ਹੋ ਗਈ ਬੋਲ। ਹੁਣ ਕਰ ਦੋ ਬੰਦ। ਚਮਚ ਲਿਆ ਇੱਕ। ਵੇਖੋ ਕਿੰਨੀ ਵਧੀਆ ਬਣ ਗਈ ਗਾਇਸ ਚਟਨੀ।
ਉਹ ਹੋਈ ਨਹੀਂ ਮੋਟਾ ਜਿਹਾ ਲੱਗਦਾ।
ਨਹੀਂ, ਉਦਾਂ ਹੀ ਮਾੜਾ ਜਿਹਾ ਲਸਣ ਦਾ।
ਗਾਇਸ ਚਟਨੀ ਸਾਡੀ ਇਹ ਵਾਲੀ ਬਣ ਕੇ ਹੋ ਗਈ ਰੈਡੀ।
ਹਰੀ ਚਟਨੀ ਸਾਡੀ ਹੋ ਗਈ ਤਿਆਰ। ਵਿੱਚ ਪਾਵਾਂਗੇ ਦਹੀਂ ਅਜੇ, ਫਿਰ ਤੁਹਾਨੂੰ ਦਿਖਾਵਾਂਗੇ ਨਾਲੇ।
ਇਹਦੇ ਵਿੱਚ।
ਦਹੀਂ ਪਾਵਾਂਗੇ। ਹੈ ਇਹ।